ਹੜ੍ਹਾਂ ਦੀ ਹਾਲਾਤ ਤੋਂ ਬਾਅਦ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ, ਯਾਨੀ ਕਿ ਜਿਸ ਦੇ ਖੇਤ ਵਿੱਚ ਰੇਤ ਇਕੱਠੀ ਹੋਈ ਹੋਏਗੀ ਉਸ ਦੀ ਹੀ ਪੈਲੀ ਵਿੱਚੋਂ ਰੇਤ ਕੱਢ ਕੇ ਉਹ ਵੇਚ ਸਕਦਾ ਹੈ। ਪਰ ਪਿੰਡ ਮਰਾੜਾ ਦੇ ਲੋਕ ਇਕੱਠੇ ਹੋਏ ਆ ਕਿਉਂਕਿ ਦੋਸ਼ ਲਗਾ ਰਹੇ ਨੇ ਕਿ ਦਰਿਆ ਵਿੱਚੋਂ ਦਾ ਖੇਤ ਜਿਸ ਦੀ ਰੇਤ ਦੇ ਆੜ ਵਿੱਚ ਦਰਿਆ ਵਿੱਚੋਂ ਰੇਤ ਕੱਢੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖ ਰਹੇ ਹੋ ਤੁਸੀਂ, ਦਰਿਆ ਵਿੱਚੋਂ ਰੇਤ ਕੱਢੀ ਜਾ ਰਹੀ ਹੈ, ਵੱਡੀ ਪੱਧਰ ਤੇ ਰੇਤ ਦੀ ਮਾਈਨਿੰਗ ਹੋ ਰਹੀ ਹੈ ਔਰ ਪਿੰਡ ਵਾਸੀ ਇਕੱਠੇ ਹੋਏ ਆ, ਜਿਨ੍ਹਾਂ ਦੇ ਇਕੱਠੇ ਹੋਣ ਤੇ ਕੰਮ ਰੋਕ ਦਿੱਤਾ ਗਿਆ ਕਿਉਂਕਿ ਕਿਹਾ ਜਾ ਰਿਹਾ ਕਿ ਇਹ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਮਾਈਨਿੰਗ ਮਾਫੀਆ ਹਾਵੀ ਹੈ ਦਰਿਆ ਤੇ, ਵੱਡੇ ਪੱਧਰ ਤੇ ਮਸ਼ੀਨਾਂ ਲੱਗੀਆਂ ਹੋਈਆਂ, ਰੇਤ ਕੱਢੀ ਜਾ ਰਹੀ ਹੈ ਔਰ ਹੁਣ ਥੋੜੀ ਦੇਰ ਪਹਿਲੇ ਕੰਮ ਰੋਕ ਦਿੱਤਾ ਗਿਆ ਹੈ ਔਰ ਦੱਸਿਆ ਜਾ ਰਿਹਾ ਕਿ ਕਾਫੀ ਦਿਨਾਂ ਤੋਂ ਇਹ ਕੰਮ ਚੱਲ ਰਿਹਾ ਹੈ। ਪਿੰਡ ਵਾਸੀ ਸਾਡੇ ਨਾਲ ਮੌਜੂਦ ਹੈ, ਸਰਪੰਚ ਨਾਰਾਇਣ ਸਿੰਘ ਵੀ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਗੱਲ ਵੀ ਕਰਦੇ ਆ। ਸਰਪੰਚ ਸਾਹਿਬ, ਕੀ ਪ੍ਰੋਬਲਮ ਆ ਰਹੀ ਹੈ?
ਸਰ, ਪ੍ਰੋਬਲਮ ਵੀ ਮੁਸ਼ਕਲਾਂ ਦੀ ਹੱਦ ਹੁੰਦੀ ਹੈ ਕੋਈ, ਇਹ ਮੁਸ਼ਕਲ ਐਡੀ ਵੱਡੀ ਤੇ ਸਾਡੇ ਪਿੰਡੋਂ ਹੀ ਦਰਿਆ ਦੇ ਵਿੱਚੋਂ ਜਿਹੜਾ ਕਿ ਰੇਤਾ ਪੁੱਟਣਾ ਬਿਲਕੁਲ ਮਨਾ ਆ। ਕਿਹਨਾਂ ਨੂੰ ਇਹਨੇ ਹੁਕਮ ਦਿੱਤਾ ਹੈ ਕਿ ਆ ਤੁਸੀਂ ਦਰਿਆ, ਚਲਦੇ ਦਰਿਆ ਵਿੱਚੋਂ ਜਿਹੜਾ ਉਹ ਰੇਤਾ ਪੁੱਟ ਕੇ ਬਾਹਰ ਲੈ ਜਾਓ? ਕੋਈ ਇਦਾਂ ਦਾ ਕੋਈ ਸਰਕਾਰੀ ਫਰਮਾਨ ਨਹੀਂ ਹੈਗਾ। ਬਸ ਇਹਨਾਂ ਨੇ ਜਿਹੜਾ ਉਹ ਧੱਕਾਸ਼ਾਹੀ ਕਰਕੇ ਤੇ ਚਲਦੇ ਪਾਣੀ ਵਿੱਚੋਂ ਜਿਹੜਾ ਰੇਤਾ ਪੁੱਟ-ਪੁੱਟ ਪਿੰਡ ਨੂੰ ਆਪਣੇ ਬਾਹਰ ਨੂੰ ਲੈ ਕੇ ਜਾ ਰਹੇ ਆ। ਸਾਨੂੰ ਤੇ ਦਿੱਕਤ ਏਡੀ ਵੱਡੀ ਹੈ ਕਿ ਸਾਡਾ ਪਿੰਡ ਮਰਾੜਾ, ਜਿੱਥੇ ਟਿੱਪਰਾਂ ਲੰਘ ਕੇ ਜਾਂਦੀਆਂ, ਉੱਥੇ ਤੇ ਅਸੀਂ ਰੋਡ ਤੇ ਆ ਹੀ ਨਹੀਂ ਸਕਦੇ। ਸਾਡੀ ਕੋਈ ਬੱਚਾ ਰੋਡ ਤੇ ਜਾਂਦਾ, ਉਹਨੂੰ ਡਰ ਲੱਗਾ ਰਹਿੰਦਾ ਕਿ ਇਹਨੇ ਪਤਾ ਨਹੀਂ ਕਿਸ ਵੇਲੇ ਟਿੱਪਰ ਨੇ ਥੱਲੇ ਦੇ ਦੇਣਾ ਇਹਨੂੰ।
ਇਹ ਜਿਹੜੀ ਜ਼ਮੀਨ ਨਜ਼ਰ ਆ ਰਹੀ ਹੈ, ਇਹ ਖੇਤ ਹੁੰਦੇ ਸੀ ਕਿਸੇ ਟਾਈਮ?
ਕੋਈ ਖੇਤ ਨਹੀਂ ਹੁੰਦੇ ਜੀ, ਦਰਿਆ ਹੀ ਹੈ। ਦਰਿਆ ਇੱਥੇ ਚੱਲਦਾ ਜੀ, ਸਾਰਾ ਏਰੀਆ ਦਰਿਆ ਦਾ ਹੀ ਹੈ ਜੀ। ਕੋਈ ਇੱਥੇ ਕੁਝ ਨਹੀਂ, ਕੋਈ ਫਸਲ ਨਹੀਂ ਹੁੰਦੀ ਇੱਥੇ। ਪਾਣੀ ਵਿੱਚ ਵੀ ਕੋਈ ਉਹ ਹੁੰਦਾ ਇੱਥੇ ਤੇ ਇੱਥੇ ਟੈਂਪਰੇਰੀ ਪੁਲ ਜਿਹੜਾ ਲੱਕੜ ਦਾ ਬਣਦਾ ਦਾ, ਪੰਟੂਨ ਪੁਲ ਜਿਹਨੂੰ ਕਹਿੰਦੇ ਆ ਅਸੀਂ, ਉਹ ਪੁਲ ਬਣਦਾ ਹਰ ਸਾਲ 15 ਤਰੀਕ ਨੂੰ, 15 ਅਕਤੂਬਰ ਨੂੰ ਪੁਲ ਬਣ ਜਾਂਦਾ ਸੀ। ਇਸ ਵਾਰੀ ਪੁਲ ਹੀ ਨਹੀਂ ਬਣਨ ਦਿੱਤਾ ਇਹਨਾਂ ਨੇ ਵੀ ਪੁਲ ਇੱਥੋਂ
ਮਾਈਨਿੰਗ ਮਾਫੀਆ ਕਾਰਨ ਪੁਲ ਨਹੀਂ ਬਣਨ ਦਿੱਤਾ ਜਾ ਰਿਹਾ।
ਨਹੀਂ ਬਣਨ ਦਿੱਤਾ ਜਾ ਇਹਨਾਂ ਨੇ ਪੁਲ ਜਿਹੜਾ ਚੱਲਦਾ।
ਕਿੰਨੇ ਦਿਨਾਂ ਤੋਂ ਇਹ ਕੰਮ ਚੱਲ
ਲੋਕ ਉੱਥੋਂ ਦੇ। ਇੱਥੇ ਜੇ ਇੰਨਾ ਹੀ ਕੰਮ ਕਰਨਾ ਸੀ, ਸਪਰ ਰੁੜਿਆ ਹੋਇਆ, ਸਪਰ ਟੁੱਟਿਆ ਹੋਇਆ, ਸਫੈਦਾ ਜਿਹੜਾ ਇੱਥੇ ਉਦਾਂ ਹੀ ਥੱਲੇ ਪਿਆ ਹੋਇਆ। ਇਹਨਾਂ ਨੇ ਕਿਸੇ ਨੇ ਪ੍ਰਸ਼ਾਸਨ ਨੇ ਦੇਖਿਆ ਆ ਕੇ ਕਿ ਇੱਥੋਂ ਆ ਕੇ ਜਿਹੜਾ ਉਹ ਜਿਹਦੇ ਖੇਤ 'ਚ ਪਿਆ ਹੋਇਆ ਉਹਦਾ ਖੇਤ ਜਿਹੜਾ ਫ੍ਰੀ ਕੀਤਾ ਜਾਵੇ।
ਕਿੰਨੇ ਦਿਨਾਂ ਤੋਂ ਇਹ ਮਾਈਨਿੰਗ ਦਾ ਕੰਮ ਚੱਲ ਰਿਹਾ?
ਇੱਕ ਮਹੀਨੇ ਤੋਂ ਚੱਲਦਾ ਪਿਆ ਜੀ, ਕੰਟੀਨਿਊ ਹੈ ਕੰਮ।
ਲਗਾਤਾਰ ਚੱਲ ਰਿਹਾ?
ਕੰਟੀਨਿਊ ਚੱਲ ਪਿਆ। ਕੋਈ ਪੁੱਛਣ ਨਹੀਂ ਆਇਆ ਇਹਨਾਂ ਨੂੰ, ਤੁਸੀਂ ਕਿਹਨੂੰ ਪੁੱਛ ਕੇ ਲੱਗੇ ਹੋ ਕਰਨੇ? ਅੱਜ ਤੇ ਦੁਖੀ ਹੋ ਗਏ ਪਿੰਡ ਵਾਸੀਆਂ ਜਿਹੜਾ ਉਹ ਮੇਰੇ ਕੋਲ ਆਏ, ਮੈਂ ਚਲੋ ਸਾਰੇ ਜਣੇ ਇਕੱਠੇ ਹੋ ਗਏ ਤੇ ਆਪਾਂ।
ਕਿੰਨੀਆਂ ਮਸ਼ੀਨਾਂ ਰੋਜ਼ ਲੱਗਦੀਆਂ?
ਉਹ ਇੱਥੇ ਤੇ 15 ਮਸ਼ੀਨਾਂ ਰੋਜ਼ ਲੱਗਦੀਆਂ।
ਤੇ ਇਹ ਰੇਤ ਜਿਸ ਵੇਲੇ ਜਾਂਦੀ ਹੈ, ਟਿੱਪਰਾਂ ਤੇ ਜਾਂਦੀ ਹੈ, ਪਿੰਡ ਵਾਲਿਆਂ ਨੂੰ ਮੁਸ਼ਕਲ ਵੀ ਹੁੰਦੀ ਹੋਏ?
ਅਰੇ ਟਿੱਪਰਾਂ ਜਦੋਂ ਜਾਂਦੀ ਹੈ, ਪਿੰਡ ਵਾਲੇ ਤੇ ਬਾਹਰ ਹੀ ਨਹੀਂ ਆ ਸਕਦੇ, ਨਾ ਕੋਈ ਬੱਚਾ ਬਾਹਰ ਆ ਸਕਦਾ। ਸਕੂਲ ਵੈਨ ਜਿਹੜੀ ਉਹਨਾਂ ਮਨਾ ਕਰਤਾ ਕਿ ਅਸੀਂ ਨਹੀਂ ਤੁਹਾਡੇ ਪਿੰਡ ਆਣਾ ਜੀ, ਇੱਥੇ ਕੋਈ ਵੀ ਹਾਦਸਾ ਹੋ ਸਕਦਾ, ਕਿਉਂਕਿ ਟਿੱਪਰਾਂ ਜਿਹੜੀਆਂ ਉਹ ਕਿਸੇ ਵੇਲੇ ਵੀ ਬੱਸ ਨਾਲ ਟੱਕਰ ਮਾਰ ਸਕਦੀਆਂ। ਇਹ ਤੇ ਜਗ੍ਹਾ ਹੀ ਨਹੀਂ ਦਿੰਦੇ ਕਿਸੇ ਨੂੰ।
ਤੇ ਜਿਸ ਹਿਸਾਬ ਨਾਲ ਵੱਡੇ ਪੱਧਰ ਤੇ ਮਾਈਨਿੰਗ ਹੋ ਰਹੀ ਹੈ, ਰੇਤ ਪੁੱਟੀ ਜਾ ਰਹੀ ਹੈ, ਇਹ ਤੇ ਨੁਕਸਾਨ ਤੇ ਦਰਿਆ ਦਾ ਵੀ ਹੁੰਦਾ ਹੋਏਗਾ।
ਬਿਲਕੁਲ, ਇਹ ਜਿੱਦਾਂ ਦੇ ਅਗਰ ਇਦਾਂ ਹੀ ਚੱਲਦਾ ਰਿਹਾ ਤੇ ਆਉਣ ਵਾਲੇ ਜਿਹੜਾ ਉਹ ਬਰਸਾਤ ਆਏਗੀ 2026 ਚ, ਮਰਾੜਾ ਰੁੜ ਜਾਊਗਾ, ਸਾਰਾ ਪਾਣੀ ਮਰਾੜੇ ਨੂੰ ਆਏਗਾ, ਕਿਉਂਕਿ ਇਸ ਪਾਸੋਂ ਜਿਹੜਾ ਬੜੀ ਤੇਜ਼ੀ ਨਾਲ 40-40 ਫੁੱਟ ਤੱਕ ਤੇ ਦਰਿਆ ਡੂੰਘਾ ਕਰਤਾ ਇੱਥੋਂ ਪੁੱਟ ਪੁੱਟ ਰੇਤਾ।
ਇਸ ਦੀ ਸ਼ਿਕਾਇਤ ਕੀਤੀ ਗਈ ਹੈ ਅਧਿਕਾਰੀਆਂ ਨੂੰ ਜਾਂ ਪੁਲਿਸ ਨੂੰ?
ਮੈਂ ਇਹਦੇ ਉਪਲਕਸ਼ ਵਿੱਚ ਕੱਲ ਥਾਣਾ ਬਰਹਾਮਪੁਰ ਵਿੱਚ ਇੱਕ ਕੰਪਲੇਂਟ ਕੀਤੀ ਸੀ, ਆਪਣੀ ਲਿਖਤ ਸ਼ਿਕਾਇਤ ਦੇ ਕੇ ਆਇਆ। ਇੱਕ ਮੈਂ ਐਸਡੀਐਮ ਸਾਹਿਬ ਛੁੱਟੀ ਤੇ ਸੀ ਕੱਲ ਸੈਟਰਡੇ, ਮੈਂ ਸੁਣਿਆ ਕਹਿੰਦੇ ਛੁੱਟੀ ਹੈ, ਫਿਰ ਮੈਂ ਉਹਨਾਂ ਨੂੰ ਆਪਣੇ ਆਈਡੀ ਤੋਂ ਮੇਲ ਕੀਤੀ ਹੋਈ ਹੈ ਕਿ ਇਹਦੇ ਉਪਲਕਸ਼ 'ਚ ਕਿ ਮਾਈਨਿੰਗ, ਨਜਾਇਜ਼ ਮਾਈਨਿੰਗ ਹੋ ਰਹੀ ਹੈ, ਸਾਨੂੰ ਜਿਹੜਾ ਇਹਦੇ ਵਿੱਚ ਜਿਹੜਾ ਸਪੋਰਟ ਕੀਤੀ ਜਾਏ ਸਾਡੀ।
ਸਪੋਰਟ ਤੇ ਮਾਈਨਿੰਗ ਮਾਫੀਆ ਗੁੰਡਾਗਰਦੀ ਤੇ ਵੀ ਉਤਰਦਾ ਹੋਏਗਾ, ਕਦੀ ਇਦਾਂ ਦੀ ਕੋਈ ਘਟਨਾ ਹੋਈ ਹੈ?
ਬਿਲਕੁਲ, ਜੇ ਆਪਾਂ ਇੱਥੇ ਕੱਲਾ ਕੱਲਾ ਆਈਏ ਤੇ ਮੇਰਾ ਖਿਆਲ ਆ ਕਿ ਉਹ ਦੱਬ ਦੇਣ ਇੱਥੇ ਹੀ ਸਾਨੂੰ।
ਕਿੰਨੇ ਕੁ ਲੋਕ ਲੱਗੇ ਹੋਏ ਆ?
ਇਸ ਕੰਮ ਵਿੱਚ? ਦੇਖ ਲਓ ਤੁਸੀਂ ਇੱਥੇ ਮੇਰਾ 20-25 ਲੋਕ ਜਿਹੜੇ ਆ ਇਹਦੇ ਵਿੱਚ ਇਨਵੋਲਵ ਹੋਣੇ ਨਾ, ਕਿਉਂਕਿ 300-400 ਦੇ ਟਿੱਪਰ ਰੋਜ਼ ਦੀ ਨਿਕਲਦੀ ਪਈ ਹੈ।
ਤੇ ਅੱਜ ਪਿੰਡ ਹੀ ਇਕੱਠਾ ਹੋਇਆ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਤੇ ਅਸੀਂ ਤੇ ਓਨਾ ਚਿਰ ਆਪਾਂ ਧਰਨਾ ਲਾਇਆ ਹੋਇਆ ਬੱਸ ਸਟੈਂਡ ਮਰਾੜਾ, ਆਪਾਂ ਓਨਾ ਚਿਰ ਧਰਨਾ ਕੰਟੀਨਿਊ ਭਾਵੇਂ 2 ਮਹੀਨੇ ਲਾ ਕੇ ਆਪਾਂ ਟਿੱਪਰ ਨਹੀਂ ਚੱਲਣ ਦੇਣਗੇ।
ਟਿੱਪਰ ਨਹੀਂ ਚੱਲਣ ਦੋਗੇ?
ਬਿਲਕੁਲ।
ਪਿੰਡ ਦੇ ਕੁਝ ਹੋਰ ਲੋਕ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਂ ਭਾਜੀ ਆਪਣਾ?
ਮੇਰਾ ਨਾਮ ਸਰ ਪ੍ਰਦੀਪ ਸਿੰਘ ਸੈਣੀ ਹੈ, ਮੈਂ ਪਿੰਡ ਮਰਾੜੇ ਤੋਂ ਬਿਲੋਂਗ ਕਰਦਾ।
ਕੀ ਪ੍ਰੋਬਲਮ ਆ ਰਹੀ ਹੈ?
ਸਰ, ਇੱਥੇ ਦਰਿਆ ਦੇ ਲਾਗੇ ਲਾਗੇ ਪੂਰਾ ਰੇਤ ਮਾਫੀਆ ਨੇ ਆਪਣੀ ਹੱਬ ਬਣਾ ਲਈ ਹੈ ਸਰ। ਪੂਰੇ ਏਰੀਏ ਦਾ, ਸਿਰਫ ਪੰਜਾਬ ਦਾ ਨਹੀਂ, ਰਾਜਸਥਾਨ ਤੋਂ ਪੋਪਲੈਂਡਾਂ, ਹਰਿਆਣਾ, ਸਾਨੂੰ ਤਾਂ ਪਤਾ ਨਹੀਂ ਲੱਗ ਰਿਹਾ ਕਿ ਸਾਡੇ ਏਰੀਏ 'ਚ ਕਿਹੜੇ ਕਿਹੜੇ ਏਰੀਏ ਦੇ ਲੋਕ ਮਾਈਨਿੰਗ ਕਰਨ ਆ ਰਹੇ ਆ ਸਰ। ਗੈਂਗਸਟਰ ਇਹਦੇ ਨਾਲ ਆ ਸਰ। ਔਰ ਸਰਕਾਰ ਦੀ ਪਾਲਿਸੀ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ। ਸਰ, ਇਹ ਬਿਲਕੁਲ ਉਲਟ ਹੋ ਰਿਹਾ। ਇਹ ਪਿੱਛੇ ਦੇਖੋ ਤੁਸੀਂ ਕੈਮਰਾ ਥੋੜਾ ਜਿਹਾ ਕਿ ਦਰਿਆ ਦੇ ਵਿੱਚ ਪੋਪਲੈਂਡਾਂ ਲੱਗੀਆਂ ਸਰ, ਔਰ ਪੂਰੀ ਏਰੀਆ ਇੱਥੋਂ 100-100, 200-200 ਟਿੱਪਰ ਭਰ ਕੇ ਜਾ ਰਹੀ ਹੈ ਸਰ। ਇਹਦੇ ਨਾਲ ਨੁਕਸਾਨ ਆਉਣੇ ਵਾਲੇ ਟਾਈਮ 'ਚ ਇਹ ਹੈ, ਅਗਰ ਸਰਕਾਰਾਂ ਇਹਦੇ ਵੱਲ ਨਹੀਂ ਧਿਆਨ ਦਿੱਤਾ ਤਾਂ ਇਸ ਏਰੀਏ ਦਾ ਜੋ ਪੂਰਾ ਪਾਣੀ ਆ ਦਰਿਆ ਦਾ ਰੂਟ ਆ ਜਿਹੜਾ, ਇਹਨਾਂ ਨੇ ਚੇਂਜ ਕਰ ਦੇਣਾ ਸਰ।
ਬਹਾਵ ਤੇ ਫਰਕ ਪੈ ਸਕਦਾ।
ਬਹਾਅ ਦਾ ਫਰਕ ਪਾ ਸਕਦਾ ਸਰ। ਇਹ ਬਹਾਵ ਰੂਟ ਦਾ ਇਹ ਆਪਣਾ ਪੂਰੇ ਏਰੀਆ ਨੂੰ ਇਫੈਕਟ ਕਰ ਦੇਗਾ ਸਰ।
ਕਿੰਨੇ ਦਿਨਾਂ ਤੋਂ ਲੱਗੇ ਹੋਏ ਆ?
ਸਰ, ਇਹਨਾਂ ਨੂੰ 20-22 ਦਿਨ ਤੋਂ ਲਗਾਤਾਰ ਹੋ ਗਿਆ ਕਰਦੇ। ਅੱਜ ਲੋਕੀ ਪਰੇਸ਼ਾਨ ਹੋ ਕੇ ਦਰਿਆ ਤੇ ਪੁੱਜ ਗਏ ਆ ਕੇ।
ਮਤਲਬ ਸਰਕਾਰੀ ਜਾਇਦਾਦ ਹੈ ਜਿਹੜੀ, ਉਹ ਕਰੋੜਾਂ ਦੇ ਹਿਸਾਬ ਨਾਲ ਕੱਢੀ ਜਾ ਰਹੀ ਹੈ ਰੋਜ਼ਾਨਾ।
ਬਿਲਕੁਲ ਸਰ, ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਸਾਡੀ ਇਹ ਵੀ ਮੰਗ ਹੈ ਸਰ ਕਿ ਇਸ ਨੂੰ ਸਪਰ ਨੂੰ ਬੰਨਿਆ ਜਾਏ ਤਾਂ ਜੋ ਇਹਨਾਂ ਨੂੰ ਇੱਥੋਂ ਨਿਕਲਣ ਦਾ ਰੂਟ ਵੀ ਨਾ ਮਿਲੇ ਔਰ ਦਰਿਆ ਦੇ ਕਿਨਾਰੇ ਵੀ ਪ੍ਰੋਪਰ ਤਰੀਕੇ ਨਾਲ ਬੰਨੇ ਜਾਣ।
ਜੇ ਦਰਿਆ ਵਿੱਚ ਪਾਣੀ ਜ਼ਿਆਦਾ ਹੁੰਦਾ ਤੇ ਪਿੰਡ ਨੂੰ ਵੀ ਖਤਰਾ ਪੈਦਾ ਹੋ ਸਕਦਾ, ਲਾਗੇ ਛਾਗੇ ਦੇ ਪਿੰਡਾਂ ਨੂੰ।
ਸਰ, ਇਹ ਪਿੰਡ ਨੂੰ ਨਹੀਂ, ਇਹ ਪੂਰੇ ਏਰੀਏ ਨੂੰ, ਡਿਸਟ੍ਰਿਕਟ ਗੁਰਦਾਸਪੁਰ ਤੱਕ, ਡੇਰਾ ਬਾਬਾ ਨਾਨਕ ਤੱਕ ਏਰੀਆ ਨੂੰ ਖਤਰਾ ਆਇਆ ਜੀ। ਅੱਗੇ ਦਾ ਏਰੀਆ ਬੇਸ਼ੱਕ ਬੰਨ ਦਿੱਤਾ ਇਹਨਾਂ ਨੇ, ਪਰ ਜੋ ਪਿੱਛੋਂ ਤੋਂ ਏਰੀਆ ਅਗਰ ਨਹੀਂ ਕੀਤਾ ਆਪਣਾ ਬੰਨ, ਦਰਿਆ ਨੂੰ ਨਹੀਂ ਪਿੱਛੋਂ ਰੋਕਿਆ ਗਿਆ, ਤਾਂ ਅੱਗੋਂ ਤੋਂ ਬੰਨਣ ਦਾ ਕੋਈ ਫਾਇਦਾ ਹੀ ਨਹੀਂ ਸਰ।
ਹੁਣ ਇਕੱਠੇ ਹੋਏ ਹੋ ਤੇ ਅਗਲਾ ਸਟੈਪ ਕੀ ਹੈ?
ਸਰ, ਅੱਗੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਕਿ ਇੱਕ ਤੋਂ ਇਹ ਮਾਫੀਆ ਨੂੰ ਰੋਕਿਆ ਜਾਏ ਔਰ ਦੂਸਰਾ ਸਾਡੇ ਏਰੀਆ ਦਾ ਜਿਹੜਾ ਸਪਰ ਹੈ, ਇਹਨੂੰ ਬੰਨਿਆ ਜਾਏ ਸਰ।
ਅੱਜ ਕੰਮ ਰੋਕਿਆ, ਅੱਗੋਂ ਜੇ ਨਹੀਂ ਰੁਕਦਾ ਕੰਮ, ਨਹੀਂ ਮੰਨਦੇ ਆ ਤੇ ਕੀ ਕਰੋਗੇ?
ਸਰ, ਫਿਰ ਅਸੀਂ ਅੱਗੇ ਰੋਡ ਜਾਮ ਕਰਾਂਗੇ ਸਰ, ਪ੍ਰਸ਼ਾਸਨ ਅੱਗੇ ਧਰਨੇ ਲਾਵਾਂਗੇ ਸਰ।
ਤੇ ਬਿਲਕੁਲ ਜਿਸ ਦਾ ਖੇਤ ਉਸ ਦੀ ਰੇਤ ਦੇ ਆੜ ਵਿੱਚ ਦਰਿਆ ਵਿੱਚੋਂ ਰੇਤ ਕੱਢੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਮਾਈਨਿੰਗ ਮਾਫੀਆ ਹਾਵੀ ਹੈ ਔਰ ਪਿੰਡ ਵਾਲੇ ਵਾਸੀਆਂ ਦਾ ਦੋਸ਼ ਹੈ ਕਿ ਵੱਡੇ ਪੱਧਰ ਤੇ ਇਹ ਕੰਮ ਹੋ ਰਿਹਾ ਔਰ ਜੇਕਰ ਨਹੀਂ ਰੁਕਦਾ ਤਾਂ ਵੱਡੇ ਪੱਧਰ ਤੇ ਸੰਘਰਸ਼ ਵੀ ਕੀਤਾ ਜਾਏਗਾ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।